ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਪੰਜਾਬੀ ਵਰਲਡ ਵਾਈਡ ਟੀਵੀ ਦੇ ਨਾਲ ਤੇ ਮੈਂ ਪ੍ਰਦੀਪ ਬੈਂਸ ਤੁਹਾਡੇ ਨਾਲ ਹਾਜ਼ਰ ਹਾਂ। ਅਸੀਂ ਇਸ ਟਾਈਮ ਮੋਰਾਂਵਾਲੀ ਪਿੰਡ 'ਚ ਮੌਜੂਦ ਹਾਂ, ਜਿੱਥੇ ਪਤਾ ਲੱਗਦਾ ਹੈ ਕਿ ਦੋ ਵਿਅਕਤੀਆਂ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਹੈਗਾ। ਖਾਸ ਤੌਰ ਤੇ ਦੱਸ ਦਈਏ ਕਿ ਸੰਤੋਖ ਸਿੰਘ ਸੋਖੀ ਉਮਰ 70-72 ਦੇ ਕਰੀਬ ਹੈਗੀ ਔਰ ਉਹਨਾਂ ਦੇ ਨਾਲ ਇੱਕ ਹੋਰ ਲੇਡੀਜ਼ ਹੈ। ਦੋ ਲਾਸ਼ਾਂ ਜਿਹੜੀਆਂ ਨੇ ਇਸ ਵੇਲੇ ਪੁਲਿਸ ਦੇ ਕਬਜ਼ੇ 'ਚ ਨੇ। ਤਫਤੀਸ਼ ਜਾਰੀ ਹੈ। ਕਤਲ ਦਾ ਕੀ ਕਾਰਨ ਹੋ ਸਕਦਾ ਹੈ, ਇਹ ਤੱਥ ਹਲੇ ਸਾਹਮਣੇ ਆਉਣੇ ਬਾਕੀ ਨੇ। ਫਿਲਹਾਲ ਇਸ ਖਬਰ ਦੇ ਨਾਲ ਪਿੰਡ ਦੇ ਵਿੱਚ ਨਹੀਂ, ਇਲਾਕੇ ਦੇ ਵਿੱਚ ਜਿਹੜੀ ਆ ਸਨਸਨੀ ਫੈਲ ਚੁੱਕੀ ਹੈਗੀ ਆ। ਹੁਣ ਪੁਲਿਸ ਆਪਣੀ ਇਨਵੈਸਟੀਗੇਸ਼ਨ 'ਚ ਕਿੱਥੇ ਤੱਕ ਪਹੁੰਚਦੀ ਹੈ, ਕਾਤਲ ਤੱਕ ਕਦੋਂ ਪਹੁੰਚ ਪਾਉਂਦੀ ਹੈ ਤੇ ਇਹਦੇ ਪਿੱਛੇ ਕੀ ਕਾਰਨ ਹੈ, ਉਹ ਜਦ ਤੱਕ ਸਾਰੀ ਤਫਤੀਸ਼ ਸਾਹਮਣੇ ਤੁਹਾਡੇ ਆਉਂਦੀ ਹੈ, ਤਦ ਤੱਕ ਲਈ ਤੁਸੀਂ ਸਾਡੇ ਇਸ ਚੈਨਲ ਨਾਲ ਜੁੜੇ ਰਹੋ। ਤੇ ਹੁਣ ਫਿਲਹਾਲ ਜਿਹੜਾ ਉਸ ਦੀ ਸਟੇਟਮੈਂਟ ਕੀ ਆ, ਤੁਸੀਂ ਵੀ ਸੁਣੋ।
ਆਪਾਂ ਮੋਰੋਵਾਲੀ ਇਸ ਘਰ ਦੇ ਵਿੱਚ ਆਏ ਸੀ। ਇੱਕ NRI ਹੈਗਾ ਸੰਤੋਖ ਸਿੰਘ, ਉਹਦਾ ਘਰ ਹੈ, ਜਿਹਦੇ ਵਿੱਚ ਇੱਕ ਮਨਜੀਤ ਕੌਰ ਦੇ ਨਾਲ, ਲੇਡੀ ਦੇ ਨਾਲ ਰਹਿੰਦਾ ਸੀਗਾ ਇੱਥੇ। ਤਾਂ ਪਿਛਲੇ 2 ਦਿਨਾਂ ਤੋਂ ਮਨਜੀਤ ਕੌਰ ਦੇ ਜਿਹੜੇ ਘਰ ਵਾਲੇ ਹੈ, ਉਹਨਾਂ ਨੇ ਸਾਨੂੰ ਦੱਸਿਆ ਕਿ ਉਹਦੇ ਘਰ ਵਾਲੇ ਨੇ ਉਹਨੂੰ ਦੱਸਿਆ ਕਿ ਪਿਛਲੇ 2 ਕੁ ਦਿਨਾਂ ਤੋਂ ਉਹਦਾ ਨਾਲ ਕੰਟੈਕਟ ਨਹੀਂ ਹੋ ਰਿਹਾ। ਤੇ ਹੁਣ ਜਦੋਂ ਕੰਟੈਕਟ ਨਹੀਂ ਹੋ ਰਿਹਾ, ਉਹਦੇ ਘਰ ਵਾਲਿਆਂ ਨੇ ਦੱਸਿਆ, ਆਪਾਂ ਘਰ ਦੇ ਵਿੱਚ ਆ ਕੇ ਦੇਖਿਆ ਤਾਂ ਇੱਥੇ ਇੱਕ ਸੰਤੋਖ ਸਿੰਘ ਜਿਹੜਾ ਸੀਗਾ, ਇੱਕ ਉਹਦੀ ਲਾਸ਼ ਮਿਲੀ ਹੈ ਤੇ ਇੱਕ ਜਿਹੜਾ ਜਿਹਦੇ ਨਾਲ ਉਹ ਰਹਿੰਦਾ ਹੁੰਦਾ ਸੀਗਾ ਮਨਜੀਤ ਕੌਰ, ਇੱਕ ਉਹਦੀ ਜਿਹੜੀ ਹੈਗੀ ਹੈ ਇੱਕ ਲਾਸ਼ ਜਿਹੜੀ ਹੈਗੀ ਹੈ ਉਹ ਮਿਲੀ। ਇੱਥੇ ਕਰਦੇ ਹੋਏ ਅਸੀਂ ਫੋਰੈਂਸਿਕ ਟੀਮ ਨੂੰ ਬੁਲਾ ਲਿਆ ਇੱਥੇ ਤੇ ਇਸ ਵਿੱਚ ਜੋ ਵੀ ਬਣਦੀ ਕਾਰਵਾਈ ਜਿਹੜੀ ਹੈਗੀ ਹੈ ਉਹ ਅਸੀਂ ਅਮਲ ਦੇ ਵਿੱਚ ਲਿਆ ਰਹੇ ਹਾਂ। ਤਾਂ ਕੁਝ ਇੱਕ ਲੀਡਸ ਇਹਨਾਂ ਦੇ ਘਰਦਿਆਂ ਨਾਲ ਗੱਲਬਾਤ ਕਰਕੇ ਜਿਹੜੀਆਂ ਹੈਗੀਆਂ ਸਾਨੂੰ ਮਿਲੀਆਂ ਤੇ ਜਲਦ ਹੀ ਜਿਹੜੀ ਹੈਗੀ ਹੈ ਇਸ ਮਰਡਰ ਨੂੰ ਟਰੇਸ ਵੀ ਕਰਾਂਗੇ ਤੇ ਜਿਹੜੇ ਅਕਿਊਜ਼ਡ ਜਿਹੜੇ ਹੈਗੇ ਆ ਇਹਨਾਂ ਨੂੰ ਆਪਾਂ ਗ੍ਰਿਫਤਾਰ ਵੀ ਕਰਾਂਗੇ।
ਸਰ, ਕੀ ਲੱਗਦਾ ਹੈ ਇਹ ਕਦੋਂ ਕੁ ਦਾ ਮਰਡਰ ਹੋਇਆ ਲੱਗਦਾ ਹੈ, ਜਿਸ ਹਿਸਾਬ ਨਾਲ ਕਹਿੰਦੇ ਆ ਕਿ ਮੁਸ਼ਕ ਵੀ ਆ ਰਹੀ ਹੈ ਬੋਡੀਆਂ ਤੋਂ?
ਜਿਸ ਤਰ੍ਹਾਂ ਕਿ ਆਪਾਂ ਹੁਣ ਡੈੱਡ ਬੋਡੀ ਦੇਖੀ ਹੈ, ਡੈੱਡ ਬੋਡੀ ਦੇਖਣ ਤੋਂ ਜਾਪਦਾ ਹੈ ਕਿ ਇਹ ਮਰਡਰ ਜਿਹੜਾ ਹੈਗਾ ਤਕਰੀਬਨ 36 ਆਵਰਸ ਤੋਂ ਪਹਿਲਾਂ ਹੈਗਾ। ਤੇ ਜਿਵੇਂ ਕਿ ਇਹਦੇ ਘਰ ਦੇ ਦੱਸ ਰਹੇ ਆ ਸਾਨੂੰ, ਇਹਦੇ ਘਰਦਿਆਂ ਦੇ ਮੁਤਾਬਿਕ 23 ਤਰੀਕ ਸ਼ਾਮ ਤੋਂ ਬਾਅਦ ਇਸ ਲੇਡੀ ਦੇ ਨਾਲ ਕੰਟੈਕਟ ਨਹੀਂ ਹੋ ਪਾ ਰਿਹਾ। ਉਹਨਾਂ ਨੂੰ ਕਾਲ ਕਰਦੇ, ਕਾਲ ਨਹੀਂ ਉਠਾਉਂਦੀ। ਤੇ ਇਸੇ ਕਰਕੇ ਜਦੋਂ ਇਹਨਾਂ ਨੇ ਘਰ ਦੇ ਵਿੱਚ 2 ਦਿਨਾਂ ਦੇ ਬਾਅਦ ਆ ਕੇ ਅੱਜ ਮਾਰਨਿੰਗ ਦੇ ਵਿੱਚ ਜਦੋਂ ਇਹਨਾਂ ਨੇ ਦੇਖਿਆ ਕਿ ਇਹਨੂੰ ਲੌਕ ਲੱਗਿਆ ਹੋਇਆ ਸੀਗਾ, ਜੋ ਲੌਕ ਵਗੈਰਾ ਖੋਲ੍ਹ ਕੇ ਇਹਨਾਂ ਨੇ ਅੰਦਰ ਜਾ ਕੇ ਦੇਖਿਆ ਤੇ ਉਹ ਲਾਸ਼ਾਂ ਜਿਹੜੀਆਂ ਸੀਗੀਆਂ ਅੰਦਰ ਦੋ ਪਈਆਂ ਹੋਈਆਂ ਸੀਗੀਆਂ, ਜਿਸ ਤੇ ਇਹਨਾਂ ਨੇ ਸਾਨੂੰ ਇਨਫੋਰਮ ਕੀਤਾ।
ਠੀਕ ਹੈ, ਤੇ ਸਾਡੇ ਨਾਲ ਪਿੰਡ ਦੇ ਸਰਪੰਚ ਸਾਹਿਬ ਬਣੇ ਹੋਏ ਨੇ। ਸਰਪੰਚ ਸਾਹਿਬ, ਕੀ ਘਟਨਾ ਹੁੰਦੀ ਹੈਗੀ ਤੇ ਕਿਵੇਂ ਜਿਹੜਾ ਇਸ ਚੀਜ਼ ਨੂੰ ਦੇਖ ਰਹੇ ਹੋ?
ਦੇਖੋ ਜੀ, ਮੌਕੇ ਤੇ ਤਾਂ ਹੁਣ ਇਦਾਂ ਆ, ਸਾਰੇ ਪਿੰਡ ਵਿੱਚ ਡਰ ਦਾ ਮਾਹੌਲ ਬਣਿਆ। ਤੇ ਇਹ ਘਟਨਾ ਦਾ ਸਾਨੂੰ ਸਵੇਰੇ ਤਕਰੀਬਨ 7 ਕੁ ਵਜੇ ਫੋਨ ਆਉਂਦਾ ਆ, ਜਿਹੜੀ ਲੇਡੀਜ਼ ਮੁੱਕੀ ਆ ਉਹਨਾਂ ਦੇ ਬ੍ਰਦਰ ਦਾ। ਉਹ ਕਹਿੰਦੇ ਕਿ ਤੁਸੀਂ ਮੌਕੇ ਤੇ ਆਓ ਤੇ ਆ ਕੇ ਦੇਖੋ ਕਿ ਸਾਨੂੰ ਲੱਗਦਾ ਕਿ ਇੱਥੇ ਕੋਈ ਵਾਰਦਾਤ ਹੋਈ ਆ। ਤੇ ਸਾਡੇ ਆਉਣ ਤੋਂ ਪਹਿਲਾਂ ਜਿੱਦਾਂ ਉਹਨਾਂ ਨੇ ਜਦੋਂ ਅੰਦਰ ਵੜ ਕੇ ਦੇਖਿਆ ਤਾਂ ਖੂਨ ਦੇ ਧੱਬੇ ਉਹਨਾਂ ਨੂੰ ਦਿਸੇ, ਤਾਂ ਬਾਹਰੋਂ ਜਿੰਦੇ ਲੱਗੇ ਹੋਏ ਸੀ ਤੇ ਉਹਨਾਂ ਤੋਂ ਫਿਰ ਰਿਹਾ ਨਹੀਂ ਗਿਆ। ਉਹਨੇ ਫਿਰ ਜਿੰਦੇ ਤੋੜ ਕੇ ਵੀਡੀਓ ਬਣਾ ਲਈ ਸੀ ਪਹਿਲਾਂ ਉਹਨੇ। ਜਿੰਦੇ ਤੋੜ ਕੇ ਜਦੋਂ ਉਹਨੇ ਅੰਦਰ ਦੇਖਿਆ ਤਾਂ ਫਿਰ ਉਹਨੇ ਮੈਨੂੰ ਫਿਰ ਦੁਬਾਰਾ ਕਾਲ ਕੀਤੀ ਕਿ ਤੁਸੀਂ ਜਲਦੀ ਆਓ ਕਿ ਇੱਥੇ ਤਾਂ ਦੋ ਕਤਲ ਹੋਏ ਆ। ਉਹਦੇ ਵਿੱਚੋਂ ਇੱਕ ਸੀਗੀ ਮਨਜੀਤ ਕੌਰ, ਵਾਈਫ ਆਫ ਲਖਵਿੰਦਰ ਸਿੰਘ, ਜੋ ਕਿ ਇੱਥੇ ਕੰਮ ਕਰਦੀ ਸੀ, ਇੱਥੇ ਟੇਕ ਕੇਅਰ ਦਾ ਕੰਮ ਕਰਦੀ ਸੀ ਘਰ ਦਾ ਨਾ। ਤੇ ਦੂਜੇ ਸੀਗੇ ਆਪਣੇ ਸੰਤੋਖ ਸਿੰਘ, ਸਨ of ਗਿਆਨ ਸਿੰਘ, ਤੇ ਉਹ NRI ਸੀਗੇ, ਕੈਨੇਡਾ ਤੋਂ ਆਏ ਸੀਗੇ। ਉਹਨਾਂ ਦੀ ਉਮਰ 60 ਤੋਂ 65 ਸਾਲ ਹੋ ਗਈ ਤੇ ਉਹਨਾਂ ਦੋਨਾਂ ਦਾ ਕਤਲ ਹੋ ਚੁੱਕਾ ਸੀਗਾ ਜੀ ਮੌਕੇ ਤੇ ਜੀ।